khalsa aid ਦੇ ਛੱਬੀ ਸਾਲ ਹੋਣ ਦੇ ਪੂਰੇ ਹੋਣ ਤੇ ਮੈਂ khalsa aid ਵਾਲਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਵਲ ਪ੍ਰਤਾਪ ਸਿੰਘ, ਸਨ of Sardar Gursharan Singh, ਪਿੰਡ ਚੋਰਾ ਦਾ ਰਹਿਣ ਵਾਲਾ ਹਾਂ। ਜਦੋਂ ਕਿ ਮੈਨੂੰ khalsa aid ਵਾਲਿਆਂ ਦੀ ਐਡ ਦਾ ਪਤਾ ਲੱਗਿਆ, ਇੱਥੋਂ ਦੇ ਟ੍ਰੀਟਮੈਂਟ ਦਾ ਪਤਾ ਲੱਗਿਆ, ਫਿਰ ਥੋੜ੍ਹੇ ਦਿਨਾਂ ਤੋਂ ਮੈਂ ਇੱਥੇ ਆ ਰਿਹਾ। ਮਤਲਬ ਕਿ ਬਹੁਤ ਹੀ ਵਧੀਆ ਟ੍ਰੀਟਮੈਂਟ, ਬਹੁਤ ਹੀ ਵਧੀਆ ਡਾਕਟਰ ਸਾਹਿਬ ਤੇ ਬਹੁਤ ਹੀ ਵਧੀਆ ਇੱਥੋਂ ਦਾ ਇਲਾਜ ਤੇ ਬਹੁਤ ਹੀ ਵਧੀਆ ਇੱਥੋਂ ਦਾ ਸਟਾਫ ਜਿਹੜਾ ਕਿ ਮਤਲਬ ਕਿ ਕੰਮ ਕਰ ਰਿਹਾ। ਬਹੁਤ ਵਧੀਆ ਤਰੀਕੇ ਨਾਲ ਇੱਥੇ ਬੰਦੇ ਆ ਰਹੇ ਆ ਮੈਡੀਸਨ ਵਾਸਤੇ ਤੇ ਵਧੀਆ ਟ੍ਰੀਟਮੈਂਟ ਚੱਲ ਰਿਹਾ, ਇਹ ਚੱਲਣਾ ਚਾਹੀਦਾ। ਮੈਂ ਸਾਰੇ ਸੰਗਤ ਨੂੰ ਇਹ ਬੇਨਤੀ ਕਰਦਾ ਵੀ khalsa aid ਦੇ ਇੱਥੇ ਹਸਪੀਟਲ ਕਹਿ ਲਓ ਇੱਕ, ਮਤਲਬ ਕਿ khalsa aid ਦਾ ਹਸਪੀਟਲ ਤੇ ਆ ਕੇ ਟ੍ਰੀਟਮੈਂਟ ਕਰਾਵੇ, ਜਿੱਥੋਂ ਕਿ ਸਭ ਗਰੀਬਾਂ ਦਾ ਮਤਲਬ ਕਿ ਸਭ ਤੋਂ ਸਸਤਾ ਤੇ ਵਧੀਆ ਇਲਾਜ ਮਤਲਬ ਕਿ ਇੱਥੇ ਹੁੰਦਾ ਹੈ। ਬੇਨਤੀ ਹੈ ਕਿ khalsa aid ਦਾ ਜੋ ਚੱਲ ਰਿਹਾ ਪ੍ਰੋਗਰਾਮ, ਜਿਵੇਂ ਵੀ ਮਤਲਬ ਕਿ ਬਹੁਤ ਵਧੀਆ ਚੱਲ ਰਿਹਾ, ਉਹਦੇ 'ਚ ਜਿਵੇਂ ਆਪਣਾ ਦਸੌਂਧ ਕੱਢਣਾ ਚਾਹੁੰਦੇ ਹੋਣ ਉਹ ਕੱਢ ਸਕਦੇ ਹਨ, khalsa aid ਵਾਲਿਆਂ ਨੂੰ ਦੇ ਸਕਦੇ ਹਨ। ਮੈਂ ਆ ਰਿਹਾ ਇੱਥੇ, ਮਤਲਬ ਕਿ ਵਧੀਆ ਟ੍ਰੀਟਮੈਂਟ ਚੱਲ ਰਿਹਾ, ਵਧੀਆ ਸਟਾਫ ਮਿਲ ਰਿਹਾ ਵਧੀਆ। ਮੈਂ ਦੋ ਤਿੰਨ ਵਾਰੀ ਤਿੰਨ ਵਾਰੀ ਟੈਸਟ ਵੀ ਕਰਾਏ ਆ, ਡਾਕਟਰ ਸਾਹਿਬ ਨੇ ਵੀ ਮਤਲਬ ਕਿ ਚੈੱਕ ਕੀਤਾ, ਦਵਾਈ ਮੈਡੀਸਨ ਦੇ ਰਹੇ ਆ, ਜਿਹਦੇ ਨਾਲ ਫਰਕ ਹੈ। ਅਸੀਂ ਦੁਬਾਰਾ ਵੀ ਇੱਥੇ ਆਵਾਂਗੇ। ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਆ ਕੇ ਆਪਣੀ ਟ੍ਰੀਟਮੈਂਟ ਕਰਾਇਆ ਜਾਵੇ। ਗਰੀਬਾਂ ਵਾਸਤੇ ਸਭ ਤੋਂ ਵਧੀਆ ਤੇ ਜਿਹੜਾ ਹਸਪੀਟਲ ਆ ਉਹ khalsa aid ਹੈ। ਧੰਨਵਾਦ।